ਹਾਂਜੀ, ਕੀ ਹਾਲ ਹੈ ਸਾਰਿਆਂ ਦਾ ਜੀ? ਮੇਰਾ ਨਾਮ ਹੈ ਅਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Aman Trader। ਠੀਕ ਹੈ ਜੀ, ਅੱਜ ਆਪਾਂ ਗੱਲ ਕਰਾਂਗੇ ਵੀ 10,000 ਤੋਂ 50 ਲੱਖ ਰੁਪਇਆ ਕਿਵੇਂ ਬਣ ਸਕਦਾ ਹੈ ਤੇ ਆ ਪੋਸੀਬਲ ਹੈ। ਠੀਕ ਹੈ ਜੀ, ਚਲੋ ਆਪਾਂ ਸਟਾਰਟ ਕਰਦੇ ਹਾਂ। ਠੀਕ ਹੈ ਜੀ, ਪਹਿਲਾਂ ਆਪਾਂ ਆ ਜਾਂਦੇ ਹਾਂ ਆਪਣੇ ਸਾਫ ਉਹਦੇ ਚ ਆ ਜਾਂਦੇ ਹਾਂ। How to make 10K to 50 lakh. Okay, 10,000 ਤੋਂ 50 ਲੱਖ ਰੁਪਇਆ ਕਿਵੇਂ ਕਮਾਇਆ ਜਾਏ। ਠੀਕ ਹੈ ਜੀ, ਤੇ ਹੁਣ ਆਪਾਂ ਆ ਹੈਗੀ ਸਟਾਕ ਮਾਰਕੀਟ। ਠੀਕ ਹੈ ਜੀ, ਮੈਂ ਇਸ ਦੇ ਉੱਤੇ ਲਗਾਉਣਾ ਪੈਸੇ। ਠੀਕ ਹੈ, ਤੇ ਉਸ ਤੋਂ ਬਾਅਦ ਆ ਹੁਣ ਹਿੰਦੁਸਤਾਨ ਜ਼ਿੰਕ ਦਾ ਖੁੱਲਿਆ ਹੋਇਆ ਚਾਰਟ। ਠੀਕ ਹੈ, ਇਹਦੇ 'ਚ ਮੈਂ ਤੁਹਾਨੂੰ ਦੱਸਦਾ ਵੀ ਇਹਦੇ 'ਚ ਕਿੱਥੇ ਕਿੱਥੇ ਮੇਰਾ ਸੈਟਅਪ ਚੱਲਿਆ ਤੇ ਕਿੰਨੇ ਕਿੰਨੇ ਪਰਸੈਂਟ ਦਾ ਰਿਟਰਨ ਆਇਆ। ਠੀਕ ਹੈ ਨਾ, ਆਪਾਂ ਸਾਰੀ ਰਿਟਰਨ ਦੀ ਗੱਲ ਕਰ ਰਹੇ ਹਾਂ। ਤੁਸੀਂ ਕਿਤੇ ਵੀ ਤੁਸੀਂ ਪੈਸੇ ਲਗਾਉਂਦੇ ਆ, ਉੱਥੇ ਤੁਹਾਨੂੰ ਪਰਸੈਂਟੇਜ ਦੇ ਅਕੋਰਡਿੰਗ ਜਿਹੜਾ ਬੈਂਕ ਹੈ, ਬੈਂਕ ਤੁਹਾਨੂੰ ਦਿੰਦਾ ਹੈ 7 ਤੋਂ 8% ਦਾ ਰਿਟਰਨ ਦਿੰਦਾ ਇੱਕ ਸਾਲ ਦਾ। ਤੇ ਅਸੀਂ ਜਿਹੜਾ ਰਿਟਰਨ ਕਮਾਉਣਾ ਹੈ, ਕਿਉਂਕਿ ਜਿਹੜਾ ਮੇਰਾ ਸੈਟਅਪ ਹੈ ਉਹ ਲੰਬੇ ਟਾਈਮ ਦਾ ਸੈਟਅਪ ਹੈ, ਛੋਟੇ ਟਾਈਮ ਦਾ ਸੈਟਅਪ ਨਹੀਂ। ਜਿਹੜਾ ਮੰਨ ਲਓ ਜਿਹੜਾ ਆਪਾਂ ਕਹਿੰਦੇ ਵੀ ਛੇਤੀ ਛੇਤੀ ਪੈਸਾ ਆਵੇ, ਉਹ ਉਹਦਾ ਸੈਟਅਪ ਨਹੀਂ, ਮੇਰਾ ਲੰਬੇ ਟਾਈਮ ਦਾ ਸੈਟਅਪ ਹੈ। ਉਹ ਮੈਂ ਤੁਹਾਨੂੰ ਦੱਸੂਗਾ ਕਿਵੇਂ ਕਿਵੇਂ ਵਰਕ ਕਰਦਾ। ਸਭ ਤੋਂ ਪਹਿਲੇ ਆਪਾਂ ਚਾਰਟ ਖੋਲਦੇ ਹਾਂ ਵੀ ਇਹਦੀ ਸਭ ਤੋਂ ਪਹਿਲਾਂ ਪਰਸੈਂਟੇਜ ਦੀ ਮੰਨ ਲਓ ਵਿਨ ਰੇਸ਼ੋ ਆਪਣਾ ਕਿਵੇਂ ਦਾ। ਠੀਕ ਹੈ, ਸਭ ਤੋਂ ਪਹਿਲੇ ਆਹ ਜ਼ਿੰਕ ਹੈ। ਠੀਕ ਹੈ ਜੀ, ਹਿੰਦੁਸਤਾਨ ਜ਼ਿੰਕ। ਮੈਂ ਉਹ ਤੋਂ ਬਾਅਦ ਤੁਹਾਨੂੰ ਤਿੰਨ ਚਾਰ ਹੋਰ ਚਾਰਟ ਦਿਖਾਊਂਗਾ ਵੀ ਜਿਹਦੇ ਤੁਹਾਨੂੰ ਪਤਾ ਲੱਗ ਸਕੇ ਵੀ ਇਕੱਲਾ ਇੱਕ ਇਹਦੇ 'ਚ ਨਹੀਂ ਚੱਲਦਾ, ਵੀ ਅਲੱਗ-ਅਲੱਗ ਤੇ ਚੱਲਦੇ ਪਏ ਆ। ਠੀਕ ਹੈ, ਉਹ ਤੋਂ ਬਾਅਦ ਆਪਾਂ ਕਰਦੇ ਹਾਂ ਸਟਾਰਟ। ਆਪਣਾ ਸੈਟਅਪ ਕਿਵੇਂ ਹੈ, ਆਹ ਦੇਖੋ ਜੀ, ਆਹ ਤੁਹਾਨੂੰ ਲਾਈਨਾਂ ਦਿਖਦੀਆਂ ਜਾਂਦੀਆਂ। ਠੀਕ ਹੈ, ਆਹ ਜਿਹੜੀ ਕੈਂਡਲ ਹੈ ਇਸ ਸੈਟਅਪ ਦੀ, ਆਹ ਬਾਹਰ ਹੈ ਲਾਈਨਾਂ ਦੇ ਉੱਤੋਂ। ਠੀਕ ਹੈ, ਹੋਰ ਜਿਹੜੀ ਲਾਈਨਾਂ ਉਹ ਸਾਰੀਆਂ ਅੰਦਰ ਹੈ ਕੈਂਡਲਾਂ, ਆਹ ਬਾਹਰ ਹੈ ਤੇ ਇੱਕ ਇੱਥੇ ਬਾਹਰ ਹੈ ਕੈਂਡਲ। ਠੀਕ ਹੈ ਜੀ, ਹੋਰ ਆਪਾਂ ਅੱਗੇ ਦੇਖਦੇ ਹਾਂ, ਇੱਕ ਹੈਗੀ ਇੱਥੇ ਵੀ ਬਾਹਰ ਹੈ ਕੈਂਡਲ। ਓਕੇ, ਹੁਣ ਇਹਦੇ 'ਚ ਆਪਾਂ ਨੇ ਕੀ ਕਰਨਾ ਹੈ, ਹੁਣ ਤੁਹਾਨੂੰ ਦਿਖੀ ਕੈਂਡਲ ਬਾਹਰ ਹੈ। ਓਕੇ ਜੀ, ਆਹ ਇੱਥੇ ਦਿਖੀ ਕੈਂਡਲ। ਠੀਕ ਹੈ, ਹੁਣ ਆਪਾਂ ਇਹਨੂੰ ਬੈਕ ਕਰਕੇ ਤੁਹਾਨੂੰ ਹੁਣ ਮੈਂ ਇਹਦੇ 'ਚ ਲਾ ਕੇ ਦਿਖਾਣਾ ਵੀ ਇਹਦਾ ਕਿੰਨਾ ਰਿਟਰਨ ਬਣਿਆ। ਓਕੇ ਜੀ, ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਆਪਣਾ ਇਹਦੇ ਵਿੱਚ ਲਾਸ ਹੈ, ਲਾਸ ਆਪਣਾ ਹੈਗਾ ਤਕਰੀਬਨ ਤਕਰੀਬਨ 5.5% ਦਾ ਲਾਸ। ਦੂਜਾ ਹੁਣ ਇਹਦਾ ਆਪਾਂ ਪ੍ਰੋਫਿਟ ਦੇਖੀਏ, ਪ੍ਰੋਫਿਟ ਇਹਨੇ ਪਿੱਛੇ ਕਰ ਦਿੰਦੇ ਆਪਾਂ, ਇਹਨੇ ਕਿੰਨੇ ਟਾਈਮ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਦਿੱਤਾ ਹੈ? 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, ਤਕਰੀਬਨ ਤਕਰੀਬਨ ਮਈ, ਜੂਨ, ਜੁਲਾਈ, 2 ਮਹੀਨੇ ਮੰਨ ਕੇ ਚਲੋ ਵੀ 2 ਮਹੀਨਿਆਂ ਦੇ ਵਿੱਚ ਇਹਨੇ ਆਪਾਂ ਨੂੰ 31% ਦਾ ਰਿਟਰਨ ਦਿੱਤਾ ਹੈ। ਠੀਕ ਹੈ ਜੀ। ਹੁਣ ਆਹ ਤਾਂ ਮੈਂ ਤੁਹਾਨੂੰ ਦਿਖਾ ਦਿਆਂ ਇੱਕ ਚਾਰਟ, ਆਪਾਂ ਕਿਸੇ ਹੋਰ ਦਾ ਸਰਚ ਕਰਦੇ ਹਾਂ। ਇਹਦੇ ਚ ਆਪਾਂ ਕਰਦੇ ਹਾਂ ਹੁਣ ਟਾਟਾ ਸਟੀਲ ਕਰਦੇ ਹਾਂ। ਆ ਗਿਆ ਟਾਟਾ ਸਟੀਲ ਜੀ। ਹੁਣ ਇਹਦੇ ਤੇ ਮੈਂ ਤੁਹਾਨੂੰ ਦਿਖਾਉਣਾ ਇਹਦਾ ਮੈਪ ਚਾਰਟ, ਠੀਕ ਹੈ ਜੀ। ਹੁਣ ਇਹਦੇ ਤੁਸੀਂ ਦੇਖ ਸਕਦੇ ਹੋ, ਆਹੀ ਜਿਹੜਾ ਸੇਮ ਮੈਂ ਤੁਹਾਨੂੰ ਸੈਟਅਪ ਦੱਸਿਆ ਇੱਥੇ ਬਣਿਆ ਹੋਇਆ ਜੀ, ਇੱਕ ਇੱਥੇ ਬਣਿਆ ਹੋਇਆ, ਹੁਣ ਲੇਟੈਸਟ ਇੱਥੇ ਬਣਿਆ ਹੋਇਆ, ਫਿਰ ਇੱਕ ਇੱਥੇ ਬਣਿਆ ਹੋਇਆ, ਇੱਕ ਇੱਥੇ ਬਣਿਆ ਹੋਇਆ, ਠੀਕ ਹੈ ਜੀ। ਹੁਣ ਇਹਦੇ ਤੁਸੀਂ ਦੇਖੋ, ਹੁਣ ਮੈਂ ਇਹਨੂੰ ਬੈਕ ਕਰਦਾ, ਹੁਣ ਕਿੰਨੀ ਜਗ੍ਹਾ ਬਣਾਇਆ, 1, 2, 3, 4, 5 ਤਾਂ 3 4 ਜਗ੍ਹਾ, ਠੀਕ ਹੈ ਜੀ। ਹੁਣ ਬੈਕ ਕਰਕੇ ਹੁਣ ਇਹਦੇ 'ਚ ਮੈਂ ਤੁਹਾਨੂੰ ਆਹ ਦਿਖਾਉਣਾ ਵੀ ਨੇ ਹੁਣ ਤੱਕ ਕਿੰਨਾ ਰਿਟਰਨ ਦਿੱਤਾ। ਆਪਣਾ ਜਿਹੜਾ ਲਾਸ ਸੀਗਾ, ਕਦੇ ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਜਿਹੜੀ ਆਪਾਂ ਨੇ ਲਾਸ ਰੱਖਣਾ ਹੈ, ਜਿੰਨੀ ਆਪਣਾ ਕੈਂਡਲ ਦਾ ਹੋਊਗਾ ਉਹਦਾ 1% ਵੱਧ ਦਾ ਲਾਸ ਰੱਖਣਾ, ਕਿਉਂਕਿ ਹੁਣ ਜਿਵੇਂ ਹੁਣ ਇੱਥੇ ਹੈ, ਇੱਥੇ ਦੂਜੀ ਆਪਣਾ ਲਾਸ ਮੰਨ ਲਓ ਉਹ ਹੋ ਗਿਆ, ਸਟਾਪ ਲਾਸ ਹਿੱਟ ਹੋ ਗਿਆ, ਹੁਣ ਆਪਾਂ ਨੇ 1% ਵੱਧ ਦਾ ਲਾਸ ਉਹ ਰੱਖਣਾ। ਤੇ ਉਹ ਤੋਂ ਬਾਅਦ ਹੁਣ ਤੁਸੀਂ ਪਹਿਲਾਂ ਆਪਾਂ ਪਹਿਲੇ ਤੋਂ ਹੀ ਆਪਾਂ ਆਹ ਦੇਖਦੇ ਹਾਂ ਇੱਥੇ ਇਹਦਾ ਹੁਣ ਇਹਨੂੰ ਕਿੰਨਾ ਟਾਈਮ ਲੱਗਿਆ ਇੱਥੇ ਤੋਂ ਪਹੁੰਚਣ ਤੱਕ, ਆਪਾਂ ਮਈ, ਜੂਨ, ਜੁਲਾਈ, 2 ਮਹੀਨੇ ਮੰਨ ਕੇ ਚਲੋ, 2 ਮਹੀਨੇ ਦੇ ਵਿੱਚ ਇਸਨੇ ਆਪਾਂ ਨੂੰ ਦਿਆ ਰਿਟਰਨ 26% ਦਾ ਰਿਟਰਨ। ਆ ਇੱਕ ਆਪਾਂ ਇੱਥੇ ਲਾ ਕੇ ਦੇਖ ਲੈਂਦੇ ਹਾਂ, ਲਾਸ ਵੀ ਹੋਣਗੇ, ਕੱਲਾ ਆਪਾਂ ਪ੍ਰੋਫਿਟ ਦੇ ਉੱਤੇ ਨਹੀਂ ਲਾਸ, ਪਰ ਲਾਸ ਆਪਣਾ ਛੋਟਾ ਹੁੰਦਾ ਜਿਹੜਾ ਆਪਣਾ ਸੈਟਅਪ ਹੈ। ਹੁਣ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਆਪਣਾ ਲਾਸ ਹੈਗਾ 3, 1% ਹੋਰ ਰੱਖੋ, 4% ਦਾ ਲਾਸ ਮੰਨ ਲਓ। 4% ਦੇ ਲਾਸ ਮਗਰ ਆਪਣਾ ਜਿਹੜਾ ਪ੍ਰੋਫਿਟ ਹੋਇਆ ਆ ਵੀ 3 ਮਹੀਨੇ ਦਾ ਪ੍ਰੋਫਿਟ ਹੈ, 3 ਮਹੀਨੇ ਦਾ ਪ੍ਰੋਫਿਟ 26% ਦਾ ਪ੍ਰੋਫਿਟ ਹੈ, ਠੀਕ ਹੈ। ਹੁਣ ਤੁਸੀਂ ਬੈਂਕ ਦੇ ਵਿੱਚ ਤੁਸੀਂ ਚਲੇ ਜਾਓ, ਤੁਹਾਨੂੰ 7 ਤੋਂ 8% ਦਾ ਉਹ ਮਿਲਦਾ। ਹੁਣ ਤੁਸੀਂ ਆਹ ਦੇਖ ਲਓ ਕਿੰਨੇ ਕਿੰਨੇ ਟਾਈਮ ਬਾਅਦ ਮਿਲਿਆ। ਆਹ ਹੈਗਾ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਇੱਕ ਵਾਰੀ ਕੰਮ ਕਰ ਗਿਆ, ਆਪਣੇ ਪੈਸੇ ਬਾਹਰ, 26% ਦਾ ਰਿਟਰਨ। ਦੂਜੀ ਵਾਰ ਫੇਰ ਆਪਾਂ ਨੇ ਪੈਸੇ ਲਗਾ ਦੇ, ਦੁਬਾਰਾ ਸੈਟਅਪ ਆ ਗਿਆ ਆਪਣਾ, ਫਿਰ ਕਿੰਨੇ ਦਾ? 26% ਦਾ ਫੇਰ ਰਿਟਰਨ। ਕਿੰਨੇ ਹੋ ਗਏ? 50% ਦਾ ਰਿਟਰਨ ਹੋ ਗਿਆ। ਕਿੰਨੇ ਟਾਈਮ ਦੇ ਵਿੱਚ? 6 ਮਹੀਨਿਆਂ ਦੇ ਵਿੱਚ। ਤੁਸੀਂ ਹੋਰ ਦੱਸ ਦਿਓ ਵੀ ਹੋਰ ਕੋਈ ਹੈਗਾ ਸੈਟਅਪ ਜਿਹੜਾ 50% ਦਾ ਰਿਟਰਨ ਦਿਖਾਉਂਦਾ? ਹੁਣ ਇਹ ਤੋਂ ਬਾਅਦ ਆਪਾਂ ਚੱਲਦੇ ਆਂ ਵੀ ਆਹ ਪੈਸੇ ਬਣਨਗੇ ਕਿਵੇਂ, ਠੀਕ ਹੈ ਜੀ। ਆਹ ਆਪਾਂ ਆ ਗਏ ਇਸ ਕੈਲਕੂਲੇਟਰ ਤੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਆਪਾਂ ਨੇ ਭਰਿਆ ਹਰ ਮਹੀਨੇ, ਆਹ ਭਰਿਆ ਆਪਾਂ ਨੇ ਹਰ ਮਹੀਨੇ 10,000 ਤੇ ਆ 10 ਸਾਲਾਂ ਲਈ ਤੇ ਆ 30% ਦਾ ਇੱਕ ਸਾਲ ਦਾ ਰਿਟਰਨ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਹੁਣ ਆਪਾਂ ਇਹਨੂੰ ਕਰਾਂਗੇ ਅੱਗੇ, ਤੇ ਇਹਦੇ 'ਚ ਤੁਸੀਂ ਦੇਖ ਸਕਦੇ ਆ ਵੀ ਇਹਦੇ 'ਚ ਜਿਹੜੇ ਆਪਣੇ ਟੋਟਲ ਡਿਪੋਜ਼ਿਟ ਹੈ ਉਹ ਹੈਗਾ 10 ਸਾਲਾਂ ਦਾ 12 ਲੱਖ ਰੁਪਇਆ, ਤੇ ਉਹ ਤੋਂ ਬਾਅਦ ਜਿਹੜਾ ਆਪਣਾ 30% ਦਾ ਰਿਟਰਨ ਹੈ ਉਹ ਬਣਿਆ 47 ਲੱਖ ਰੁਪਇਆ 10 ਸਾਲਾਂ ਬਾਅਦ, ਤੇ ਟੋਟਲ ਆਪਣੇ ਕੋਲ ਜਿਹੜੇ ਫੰਡ ਬਣ ਗਏ ਉਹ ਬਣ ਗਏ 60 ਲੱਖ ਰੁਪਇਆ। ਤੇ ਹੁਣ ਫਸਟ ਆਪਾਂ ਜਾਂਦੇ ਆ ਪਹਿਲੇ ਸਾਲ ਦੇ, ਠੀਕ ਹੈ ਜੀ। ਪਹਿਲੇ ਸਾਲ ਤੇ ਆਪਣਾ ਜਿਹੜਾ 1,20,000 ਰੁਪਇਆ ਆਪਣਾ ਹੋਇਆ 10-10 ਹਜ਼ਾਰ ਕਰਕੇ।
1 ਲੱਖ।
ਉਹ ਤੋਂ ਬਾਅਦ ਆਪਣਾ ਇੰਟਰਸਟ ਕਿੰਨਾ ਆਇਆ ਉਹਦੇ ਉੱਤੇ? 19,000 ਰੁਪਏ। ਟੋਟਲ ਕਿੰਨਾ ਬੈਲੈਂਸ ਹੋ ਗਿਆ? ਬੈਲੈਂਸ ਹੋ ਗਿਆ 1,39,000। ਅਗਲੇ ਸਾਲ ਫਿਰ ਤੁਸੀਂ ਲਾ ਲਓ 1,20,000 ਰੁਪਇਆ ਆਪਣਾ ਐਡ ਹੋ ਗਿਆ 1,39,000 ਰੁਪਏ ਦੇ ਵਿੱਚ, ਤੇ ਆਪਣਾ ਉਹੀ 30% ਦੇ ਰਿਟਰਨ ਨਾਲ 61,000 ਰੁਪਏ ਰਿਟਰਨ ਬਣਿਆ 2,60,000 ਰੁਪਏ ਦਾ, ਤੇ ਆਹ ਬਣ ਗਿਆ ਦੂਜੇ ਸਾਲ ਦਾ 3,20,000 ਰੁਪਇਆ। ਤੀਜੇ ਸਾਲ ਉਹੀ 1,20,000 ਐਡ ਹੋ ਗਿਆ ਤੇ ਉਹਦਾ ਰਿਟਰਨ ਤੁਸੀਂ ਆਹ ਦੇਖੋ, ਹੁਣ ਰਿਟਰਨ ਵੱਧ ਰਿਹਾ, ਠੀਕ ਹੈ। ਪਹਿਲਾਂ ਜਿਹੜਾ ਰਿਟਰਨ ਸੀਗਾ, ਪਹਿਲਾਂ ਸੀਗਾ 19,000, ਹੁਣ ਤੀਜੇ ਸਾਲ ਦਾ ਰਿਟਰਨ ਬਣ ਗਿਆ 1,15,000 ਰੁਪਇਆ। ਜਿਹੜੇ ਪਹਿਲੇ 2-3 ਸਾਲ ਆ ਉਹਦੇ ਚ ਰਿਟਰਨ ਤੁਹਾਨੂੰ ਨਹੀਂ ਇੰਨਾ ਪਤਾ ਲੱਗਣਾ, ਜਦ ਤੁਸੀਂ ਐਂਡ ਵਾਲੇ ਸਾਲਾਂ ਦੇ ਵਿੱਚ ਪਹੁੰਚੋਗੇ ਫਿਰ ਤੁਹਾਡਾ ਰਿਟਰਨ ਇੰਨਾ ਵੱਧ ਜਾਣਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ, ਠੀਕ ਹੈ। ਉਹ ਤੋਂ ਬਾਅਦ ਹੁਣ ਤੀਜੇ ਚੌਥੇ ਸਾਲ ਇਵੇਂ ਕਰਕੇ ਹੁਣ ਆਹ 9ਵੇਂ ਸਾਲ ਦਾ ਆਪਣਾ ਜਿਹੜਾ ਬਣ ਜਾਣਾ 34 ਲੱਖ ਰੁਪਏ ਬਣ ਜਾਣਾ, ਤੇ 34 ਲੱਖ ਦੇ ਉੱਤੇ 10 ਲੱਖ ਰੁਪਇਆ ਇੱਕ ਸਾਲ ਦਾ ਰਿਟਰਨ ਹੈ 30% ਦਾ ਵਿਆਜ, ਤੇ ਉਹ ਤੋਂ ਬਾਅਦ 44 ਲੱਖ ਰੁਪਏ ਬਣ ਗਿਆ।
ਵਿਆਜ।
ਇਹਨੂੰ ਕਰਦੇ ਆਪਾਂ ਇਹ ਹੁਣ 10ਵੇਂ ਸਾਲ 45 ਲੱਖ ਰੁਪਏ ਬਣ ਗਿਆ, 1,20,000 ਹੋਰ ਐਡ ਕਰਕੇ 44 ਲੱਖ ਰੁਪਏ ਦੇ ਵਿੱਚ। ਉਹ ਤੋਂ ਬਾਅਦ ਜਿਹੜਾ 30% ਦਾ ਉਹਦਾ ਰਿਟਰਨ ਹੈ 1 ਲੱਖ ਨਾ 13,60,000 ਰੁਪਏ ਰਿਟਰਨ ਬਣ ਗਿਆ। ਟੋਟਲ ਆਪਣੇ ਬਣ ਗਏ 60 ਲੱਖ ਰੁਪਇਆ, 50,000 ਘੱਟ 60 ਲੱਖ ਰੁਪਏ ਬਣ ਗਿਆ, ਠੀਕ ਹੈ। ਆਹ ਸੀਗਾ ਆਪਣਾ 30% ਦੇ ਨਾਲ, 30% ਦੇ ਹਿਸਾਬ ਨਾਲ ਬੰਦਾ ਆਰਾਮ ਨਾਲ ਕਮਾ ਸਕਦਾ ਬਿਨਾਂ ਟੈਨਸ਼ਨ ਫਰੀ। ਆਹ ਟੈਨਸ਼ਨ ਫਰੀ ਦੀ ਹੈ, ਜਿਹੜੇ ਆਪਾਂ ਰੋਜ਼ ਟ੍ਰੇਨਿੰਗਾਂ ਕਰ ਕਰਕੇ ਆਪਣਾ ਦਿਮਾਗ ਖਰਾਬ ਕਰਿਆ ਹੋਇਆ, ਉਦੋਂ ਆਹ ਬੈਟਰ ਹੈ। ਤੁਸੀਂ ਹੋਰ ਨਾਲ ਕੰਮ ਕਰੋ, ਮੈਂ ਤੁਹਾਨੂੰ 10,000 ਨਾਲ ਕਰਿਆ, ਤੁਸੀਂ ਜੇ ਤੁਹਾਡੀ ਮੰਨ ਲਓ ਉਹ ਅਲਾਉਡ ਕਰਦੀ ਹੈ ਪਾਕਟ, ਤੁਸੀਂ ਘੱਟ ਨਾਲ ਵੀ ਕਰ ਸਕਦੇ ਹੋ ਤੇ ਵੱਧ ਨਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਓਕੇ।